ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜਾ ਯੋਧ ਨਸ਼ਿਆ ਵਿਰੁੱਧ ਕੈਂਪੇਨ ਹੈ ਅਤੇ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜਿਹੜਾ ਸਾਡਾ ਮੂਹਮ ਚੜੀ ਹੋਈ ਉਹਨਾਂ ਵੱਲੋਂ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਮਿਲੀ ਹੈ 4.5 ਕਿਲੋ ਹਿਰੋਇਨ ਤੇ ਇੱਕ ਸਫੈਸਟੀਕੇਟਿਡ 0.30 ਬੋਰ ਦਾ ਪਿਸਤਲ ਰਿਕਵਰ ਕੀਤਾ ਤਿੰਨ ਅਕਿਊਜ਼ਡ ਅਸੀਂ ਫੜੇ ਹੈ ਜਿਹੜੇ ਕਿ ਕਾਫੀ ਮੋਟੇ ਲੈਵਲ ਤੇ ਜਿਹਨੂੰ ਆਪਾਂ ਕਹਿੰਦੇ ਆ ਬਿਗ ਫਿਸ਼ ਉਹ ਡਰਗ 카rtel ਜਿਹੜਾ ਬਸਟ ਕੀਤਾ ਗਿਆ ਇਹ ਜਿਹੜੇ ਤਿੰਨੋਂ ਦੋਸ਼ੀ ਨੇ ਇੱਕ ਫਿਰੋਜ਼ਪੁਰ ਦਾ ਮੈਨ ਜਿਹਦਾ ਕਿ ਪਿੰਡ ਜਿਹੜਾ ਬਿਲਕੁਲ ਇੰਟਰਨੈਸ਼ਨਲ ਬਾਰਡਰ ਦੇ ਨੇੜੇ ਹੋਣ ਕਰਕੇ ਇਹ ਉੱਥੇ ਡਰਾਪਿੰਗ ਕਰਾਉਂਦਾ ਆਪਣੇ ਏਰੀਏ 'ਚ ਗੁਰਵਿੰਦਰ ਸਿੰਘ ਇਲੀਸਕੋਪੀ ਪਿੰਡ ਸ਼ਾਹਵਾਲਾ ਪੀਐਸ ਜ਼ੀਰਾ ਡਿਸਟ੍ਰਿਕਟ ਫਿਰੋਜ਼ਪੁਰ 23 ਸਾਲ ਦੀ ਉਮਰ ਹੈ ਖੇਤੀਬਾੜੀ ਦਾ ਕੰਮ ਕਰਦਾ ਔਰ ਜਿਹੜਾ ਐ ਕ੍ਰਾਸ ਦੀ ਇੰਟਰਨੈਸ਼ਨਲ ਬਾਰਡਰ ਦੇ ਜਿਹੜੇ ਸਬੰਧ ਬਣੇ ਹੋਏ ਔਰ ਡਰਾਪਿੰਗ ਦੇ थ्रू ਆਰਮ ਜੈਮਿਨੀਸ਼ਨ ਤੇ ਨਾਰਕੋਟਿਕ ਦੀ ਵੱਡੀ ਸਮਗਲਿੰਗ ਦੇ ਵਿੱਚ ਇਨਵੋਲਡ ਹੈ ਇਸ ਤੋਂ ਇਲਾਵਾ ਸਭ ਤੋਂ ਪਹਿਲੇ ਜਿਹੜੇ ਦੋ ਦੂਸਰੇ ਦੋਸ਼ੀ ਨੇ ਉਹ ਹੈਗਾ ਦਲਜੀਤ ਲਾਲਾ ਇਹ ਨਿਸ਼ਾਰਾ ਟਾਲਾਪੜਾ ਮਸ਼ਹੂਰ ਪਿੰਡ ਹੈ ਅਮਰਸਰ ਰੂਰਲ ਚ ਉੱਥੋਂ ਦਾ ਰਹਿਣ ਵਾਲਾ ਹੁਣ ਇਹ ਹਾਲ ਦੀ ਟਾਈਮ ਜਿਹੜਾ ਹੈ ਸਿਟੀ ਦੇ ਵਿੱਚ ਰਹਿ ਰਿਹਾ ਉਸਤਬਾਬਾਦ ਏਰੀਆ ਦੇ ਵਿੱਚ ਇਹਦਾ ਦੂਜਾ ਸਾਥੀ ਹੈ ਤੇ ਅਕਲੀਆ ਸ਼ਿਬੂ ਇਹ ਵੀ ਮੁਸਤਫਾ ਬਾਦ ਚ ਰਹਿ ਰਿਹਾ ਇਸ ਟਾਈਮ ਬੇਸਿਕਲੀ ਜੋ ਪਹਿਲਾ ਮਡਲੀ ਇੰਟੈਲੀਜੈਂਸ ਬੇਸਡ ਇਸ ਆਪਰੇਸ਼ਨ ਦੇ ਵਿੱਚ 1.5 ਕਿਲੋ ਹਿਰੋਇਨ ਤੇ 0.30 ਬੋਰ ਦਾ ਇੱਕ ਪਿਸਟਲ ਬ੍ਰੰਦ ਹੋਇਆ ਜਦੋਂ ਸਾਡੇ CIA ਸਟਾਫ ਦੀ ਟੀਮ ਨੇ ਇੰਸਪੈਕਟਰ ਮੋਹਨਦੀਪ ਹੋਣਾਂ ਦੀ ਟੀਮ ਨੇ ਗੁਰਵਿੰਦਰ ਏਲੀਅਸ ਕੋਪੀ ਨੂੰ ਫੜਿਆ ਇਸ ਕਨਸਾਈਨਮੈਂਟ ਨਾਲ ਉਹਦੀ ਬੜੀ ਡਿਟੇਲ ਪੁਚਕੀ ਦੇ ਵਿੱਚ ਬਾਕੀ ਦੋ ਮੁਲਜ਼ਮ ਜਿਹੜੇ ਦਲਜੀਤ ਲਾਲਾ ਇਹ ਤਿਲਕੀ ਬੂਏ ਫੜੇ ਇਹਨਾਂ ਤੋਂ ਫਿਰ 3 ਕਿਲੋ ਹਿਰੋਇਨ ਬਰਾਮਦ ਹੋਈ ਇਹਦੇ ਚ ਜਿਹੜੀ ਇੰਟਰਸਟਿੰਗ ਗੱਲ ਇਹ ਹੈ ਕਿ ਫੋਰਨ ਔਰ ਪਾਕਿਸਤਾਨ ਬੇਸ ਜਿਹੜੇ ਹੈਂਡਲਰਸ ਨੇ ਉਹ ਕਿਵੇਂ ਇਹਨਾਂ ਨੂੰ ਜੋੜਦੇ ਨੇ ਇਹਦੇ ਚ ਕਿਉਂਕਿ ਜਿਹੜਾ ਗੁਰਵਿੰਦਰ ਗੋਪੀ ਹੈ ਇਹ ਫਿਰੋਜ਼ਪੁਰ ਏਰੀਆ ਦਾ ਔਰ ਇਹ ਦੋ ਜਿਹੜੇ ਬੰਦੇ ਆ ਦਲਜੀਤ ਲਾਲਾ ਕੋਈ ਨਿਸ਼ਾਰਾ ਢਾਲਾ ਵੀ ਬਿਲਕੁਲ ਬਾਰਡਰ ਦੇ ਨੇੜੇ ਪੈਂਦਾ ਪਿੰਡ ਤੇ ਤੇਿਲਕ ਕਾਨੂੰਨ ਨੇ ਨਾਲ ਲਾਇਆ ਹੋਇਆ ਸੀ ਅਟਾਰੀ ਏਰੀਆ ਟਾਰੀ ਸੈਕਟਰ ਜਿਹਨੂੰ ਕਹਿ ਸਕਦੇ ਆ ਇੰਟਰਨੈਸ਼ਨਲ ਬਾਰਡਰ ਦਾ ਉਹ ਐਕਟੀਵੇਟ ਕੀਤਾ ਹੋਇਆ ਸੀ ਉੱਥੇ ਇਹ ਸਾਰਾ ਆਪਣਾ ਧੰਦਾ ਕਰਦੇ ਸੀ ਔਰ ਤੇ ਜੁਆਇਨਿੰਗ ਪੁਆਇੰਟ ਇਹਨਾਂ ਦਾ ਫੋਰਨ ਬੇਸ ਹੈਂਡਲਰ ਤੇ ਪਾਕ ਬੇਸ ਜਿਹੜੇ ਸਮਗਲਰ ਸੀਗੇ ਇਹਦੇ ਚ ਜਿਹੜੀ ਮੇਨ ਇੰਪੋਰਟੈਂਟ ਗੱਲ ਇਹ ਹੋਰ ਸਾਹਮਣੇ ਆਈ ਹੈ ਕਿ ਜਿਹੜਾ ਬਲਜੀਤ ਲਾਲਾ ਹੈ ਇਹ ਵੀ ਇਹਦੇ ਖਿਲਾਫ ਵੀ ਪਹਿਲਾਂ 25 ਆਰਮ ਡੈਕਟ ਦਾ ਮੁਕਤਮਾ ਜਿਹੜਾ ਇਸੇ ਸਾਲ 15 9 2025 ਨੂੰ SSOC ਅੰਮ੍ਰਿਤਸਰ ਵੱਲੋਂ ਕਾਊਂਟਰ ਇੰਟੈਲੀਜੈਂਸ ਵੱਲੋਂ ਦਰਜ ਕੀਤਾ ਗਿਆ ਸੀ ਔਰ ਜੇਲ ਦੇ ਵਿੱਚ ਵੀ ਇਹਨੇ ਆਪਣੇ ਜਿਹੜੇ ਕੰਟੈਕਟਸ ਹੋਰ ਵਧਾਏ ਉਸੇ ਤਹਿਤ ਇਹ ਸਮਗਲਿੰਗ ਜਿਹੜਾ ਕਾਰਟਰਲੇ ਰਨ ਕਰ ਰਹੀ ਸੀ ਅਜੇ ਇਹਦੇ ਵਿੱਚ ਦੋ ਤਿੰਨ ਗ੍ਰਿਫਤਾਰੀਆਂ ਹੋਰ ਬਾਕੀ ਨੇ ਕੁਝ ਕੁਸ਼ ਬੰਦੇ ਭੱਜੇ ਹੋਏ ਨੇ ਔਰ ਜੋ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਕੁਝ ਹੋਰ ਕਨਸਾਈਨਮੈਂਟ ਉਹਨਾਂ ਕੋਲ ਲੁਕੋਈ ਹੋਈ ਹੈ ਉੱਤੇ ਵੀ ਅਸੀਂ ਕੰਮ ਕਰ ਰਹੇ ਆਂ ਔਰ ਜਿਹੜਾ ਫਾਈਨੈਂਸ਼ੀਅਲ ਐਂਗਲ ਹੈ ਸਪੈਸ਼ਲੀ ਜਿਹੜਾ ਗੁਰਵਿੰਦਰ ਗੋਪੀ ਤੇ ਲਾਲੇ ਦਾ ਉਹ ਅਸੀਂ ਜਿਹੜੇ ਉਹਨਾਂ ਦੇ ਸਾਰੇ ਬੈਂਕ ਅਕਾਊਂਟਸ ਤੇ ਹੋਰ ਚੀਜ਼ਾਂ ਉਹ ਸਟੱਡੀ ਕੀਤੀਆਂ ਜਾ ਰਹੀਆਂ ਹੈ ਔਰ ਸਾਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ 'ਚ ਅਸੀਂ ਹੋਰ ਗਿਫਤਾਰੀਆਂ ਤੇ ਰਿਕਵਰੀਆਂ ਕਰਾਂਗੇ ਸਪੈਸ਼ਲੀ ਡਰੱਗ ਦੀ ਤੇ ਫਾਈਨੈਂਸ਼ੀਅਲ ਐਂਗਲ ਨੂੰ ਦੇਖਦੇ ਹੋਏ ਸੋ ਇਹਦੇ ਸਾਡੀ ਸਾਰੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਹੈ ਡੀਸੀਪੀ ਇਨਵੈਸਟੀਗੇਸ਼ਨ ਸ਼੍ਰੀ ਰਵਿੰਦਰਪਾਲ ਸਿੰਘ ਜੀ ਦੀ ਰੈਨਵਾਈਚ ਔਰ ਉਹਨਾਂ ਨਾਲ ਸਾਡੇ ਏਡੀਸੀਪੀ ਸਿਟੀ 2 ਸ੍ਰਿਵਿਨੈਲਾ ਜੀ ਲਲਿਤ ਸਾਡੇ ACP ਔਰ ਹਰਵਿੰਦਰ ਹਰਵਿੰਦਰ ਸਾਡੇ ACP ਕ੍ਰਾਈਮ ਔਰ ਸਪੈਸ਼ਲੀ অমਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਨੇ ਬੜਾ ਇਹਨੂੰ ਬਰੀਕੀ ਨਾਲ ਪ੍ਰੋਫੈਸ਼ਨਲੀ ਪਹਿਲਾਂ ਇੰਟੈਲੀਜੈਂਸ ਕਲੈਕਟ ਕੀਤੀ ਫਿਰ ਆਪਰੇਸ਼ਨ ਨੂੰ ਅੰਜਾਮ ਦਿੱਤਾ ਜਿੰਨਾ ਕਿ ਕਾਫੀ ਵੱਡੀ ਮਾਤਰਾ ਚ ਚੀਜ਼ ਜਿਹੜੀ ਹੈ ਭ੍ਰਾਂਤ ਹੋਈ